ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਹਮ ਪਾਥਰ ਗੁਰੂ ਨਾਵ, ਬਿਖ ਭਵ ਜਲ ਤਾਰੀਐ RAM। ਗੁਰਦੇਵੋ ਸ਼ਬਦ ਸੁਭਾਏ, ਮੈਂ ਮੂੜ ਨਿਸਤਾਰੀਐ RAM। ਮੈਂ ਮੂੜ ਮੁਗਧ ਕਿਛ ਮਿੱਥ ਨਹੀਂ ਪਾਈ, ਤੂੰ ਅਗੰਮ ਵੱਡ ਜਾਣਿਆ। ਤੂੰ ਆਪ ਦਿਆਲ ਦਇਆ ਕਰ ਮੇਲਹਿ, ਹਮ ਨਿਰਗੁਣੀ ਨਿਮਾਣਿਆ। ਅਨੇਕ ਜਨਮ ਪਾਪ ਕਰ ਭਰਮੇ, ਹੁਣ ਤਉ ਸਰਣਾਗਤ ਆਏ। ਦਇਆ ਕਰੋ, ਦਇਆ ਕਰੋ, ਦਇਆ ਕਰੋ, ਰਖ ਲੇਵੋ ਹਰ ਜੀਉ। ਹਮ ਲਾਗਹਿ ਸਤਿਗੁਰ ਪਾਏ। ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ। ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਤੇਰੇ ਆਸਰੇ ਮੇਰਾ
ਬੇੜਾ ਜੀ ਗਰੀਬ ਦਾ।
ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ। ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ। ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ।
ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ।
ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ।
ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ।
ਹਾਂ, ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ।
ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ।
ਹਾਂ, ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ। ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋੜਾਂ ਬ੍ਰਹਮੰਡਾਂ ਦੇ ਮਾਲਕ, ਉਪਮਾ ਸਰੂਪ, ਕਿਰਪਾਲੂ ਦਿਆਲੂ ਸ਼ਾਹੇ ਸ਼ਹਿਨਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾ ਰਹੇ ਹੋ, ਬੜ ਭਾਗੀ ਹੋ। ਬੜਭਾਗ ਹੋਏ ਦਾਸਰੇ ਦੇ ਮਾਤਾ ਜੀ ਵੱਲੋਂ ਪਹਿਲਾਂ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਹਨ, ਤਾਂ ਕਰਕੇ ਆਪਾਂ 5-7 ਮਿੰਟ ਲੇਟ ਵੀ ਹਾਂ। ਸੋ ਆਓ ਜਿੰਨਾ ਸਮਾਂ ਵੀ ਆਪਣੇ ਲਈ ਬਚਦਾ ਹੈ ਗੁਰੂ ਸਾਹਿਬ ਬਖਸ਼ਿਸ਼ ਕਰਨ, ਸਮਾਂ ਥੋੜਾ ਤੇ ਲਾਹਾ ਜ਼ਿਆਦਾ ਪ੍ਰਾਪਤ ਕਰ ਲਈਏ। ਤੇ ਆਪਾਂ ਸਮਾਪਤੀ ਵੀ 10 ਮਿੰਟ ਪਹਿਲਾਂ ਕਰਨੀ ਹੈ, ਅੱਗੇ 6 ਵਜ ਜਾਂਦੇ ਨੇ ਤੇ ਆਪਾਂ 10 ਮਿੰਟ ਰਹਿੰਦੇ ਸਮਾਪਤੀ ਕਰਨੀ ਹੈ, ਕਿਉਂਕਿ ਬੱਚਿਆਂ ਨੂੰ ਤਿਆਰ ਵੀ ਕਰਨਾ ਸਾਡੀਆਂ ਭੈਣਾਂ ਨੇ, ਫਿਰ ਸਿੰਘਾਂ ਨੇ ਡਾਲੀ ਨੂੰ ਵੀ ਜਾਣਾ ਹੁੰਦਾ, ਸਾਰੀ ਲੇਟ ਹੋ ਜਾਂਦਾ। ਗੁਰੂ ਕਿਰਪਾ ਕਰਨ, ਕੋਸ਼ਿਸ਼ ਕਰੀਏ ਵੀ ਆਪਾਂ ਪਹਿਲਾਂ ਸਮਾਪਤੀ ਕਰ ਲਈਏ, ਨਾ ਆਪਾਂ ਜ਼ਿਆਦਾ ਵਿਸਥਾਰ ਵਿੱਚ ਜਾਈਏ। ਪਾਤਸ਼ਾਹ ਜੀ ਦਾ ਸ਼ਬਦ ਪੜ੍ਹਿਆ ਬਾਣੀ ਦਾ, ਹਮ ਪਾਥਰ ਗੁਰਨਾਵ ਬਿਖ ਭਵਜਲ ਤਾਰੀਐ ਰਾਮ। ਬਾਣੀ ਨੂੰ ਵਿਸ਼ਰਾਮ ਨਾਲ ਪੜਾਂਗੇ, ਕਿਤੇ ਵੀ ਪੰਕਤੀ ਆਉਂਦੀ ਹੈ ਨਾਲ ਨਾਲ ਸਾਡੀ ਕਥਨ ਦੀ ਸੰਥਿਆ ਹੋ ਜਾਂਦੀ ਹੈ ਜਦੋਂ ਆਪਾਂ ਕੋਈ ਕਥਾ ਸੁਣਦੇ ਹਾਂ। ਜੇ ਆਪਾਂ ਸਿੱਧਾ ਪੜ੍ਹਤਾ ਗੁਰੂ ਨਾਵ ਹਮ ਨਾਵ ਹਮ ਪਾਥਰ ਗੁਰ ਨਾਵ ਵਿਖ ਭਵਜਲ ਤਾਰੀਐ ਰਾਮ, ਅਰਥ ਨਹੀਂ ਬਣਨਾ ਕੋਈ। ਜਦੋਂ ਅਰਥ ਬਣਨਗੇ ਜਦੋਂ ਅਸੀਂ ਵਿਸ਼ਰਾਮ ਲਾ ਕੇ ਬਾਣੀ ਪੜਾਂਗੇ। ਹਮ ਪਾਥਰ, ਅਸੀਂ ਮਹਾਰਾਜ ਪੱਥਰ ਦੇ ਨਿਆਈ ਹਾਂ। ਗੁਰ ਨਾਵ, ਗੁਰੂ ਸਾਡਾ ਨਾਵ ਭਾਵ ਬੇੜੀ ਹੈ। ਆਪਾਂ ਧਾਰਨਾ ਵੀ ਹੀ ਪੜ੍ਹੀ ਹੈ ਭਾਈ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ। ਇਹ ਜਿਹੜਾ ਬੇੜਾ ਸਾਡਾ ਸੰਸਾਰ ਵਿੱਚ ਚੱਲ ਰਿਹਾ ਨਾ ਭਾਈ, ਸਰੀਰ ਰੂਪੀ ਭਾਂਡਾ ਸੰਸਾਰ ਸਮੁੰਦਰ ਵਿੱਚੋਂ, ਇਹਦੇ ਵਿੱਚੋਂ ਸਤਿਗੁਰੂ ਜੀ ਉਹ ਪਾਰ ਲੰਘਾਉਣਗੇ ਗੁਰੂ ਗ੍ਰੰਥ ਸਾਹਿਬ ਜੀ। ਉਹ ਹਮ ਪਾਥਰ ਗੁਰ ਨਾਵ ਬਿਖ ਭਵਜਲ ਤਾਰੀਐ ਰਾਮ। ਪਾਤਸ਼ਾਹ ਅਸੀਂ ਪਾਪਾਂ ਨਾਲ ਭਰੇ ਹੋਏ ਹਾਂ ਅਸੀਂ ਜੀ ਮਹਾਰਾਜ।
ਪੱਥਰ ਹਾਂ ਗੁਰੂ ਤੂੰ ਭਾਵ ਬੇੜੀ ਹੈ ਪਾਤਸ਼ਾਹ, ਜਹਾਜ਼ ਹੈ। ਸਾਨੂੰ ਜੀਵਾਂ ਨੂੰ ਪਾਤਸ਼ਾਹ ਤੂੰ ਗੁਰੂ ਦੀ ਸ਼ਰਨ ਪਾ ਕੇ ਨਾ ਆਤਮਿਕ ਮੌਤ ਲਿਆਉਣ ਦੇ ਵਾਲੇ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲਾ ਹੈ। ਜਿਹੜੀ ਆਤਮਿਕ ਮੌਤ ਹੈ, ਇੱਕ ਤਾਂ ਸਰੀਰਕ ਮੌਤ ਹੈ ਤਾਂ ਸਭ ਨੇ ਜਾਣਾ, ਜੋ ਉਪਜਿਓ ਸੋ ਬਿਨਸੈ ਪਰੋ ਆਜ ਕੈ ਕਾਲ। ਜਿਹੜੀ ਆਤਮਿਕ ਮੌਤ ਹੈ ਭਾਵ ਜਿਹਦਾ ਜ਼ਮੀਰ ਮਰ ਜਾਣਾ, ਉਹਦੀ ਮੌਤ ਹੋ ਜਾਣੀ। ਜਿਹੜੇ ਜਾਗ ਗਏ ਗੁਰੂ ਕਿਰਪਾ ਤੇ ਸਿਰ ਜਾਗੇ ਜਿਨ੍ਹਾਂ ਹਰ ਮਨ ਵਸਿਆ, ਉਹਨੂੰ ਕਿਹਾ ਜਾਂਦਾ ਆਤਮ ਮੌਤ। ਜਿਹਨੂੰ ਜਾਗ ਆ ਗਈ ਉਹਨੂੰ ਮੌਤ ਨਹੀਂ ਕਿਹਾ ਜਾਂਦਾ। ਤੇ ਮਹਾਰਾਜ ਤੂੰ ਸਾਨੂੰ ਪਾਰ ਲੰਘਾਉਣ ਵਾਲਾ ਹੈ। ਗੁਰਦੇਵ ਹੋ ਸ਼ਬਦ ਸੁਭਾਏ ਮੈਂ ਮੂੜ ਨਿਸਤਾਰੀਐ ਰਾਮ। ਮੂੜ ਕਹਿੰਦੇ ਨੇ ਮਹਾ ਮੂਰਖ ਨੂੰ। ਆਪਣੇ ਪਿਆਰੇ ਵਿੱਚ ਮਹਾਰਾਜ ਆਪਣੇ ਸੰਗਤ ਵਿੱਚ ਜੋੜ ਕੇ ਗੁਰੂ ਦਾ ਸ਼ਬਦ ਦੇ। ਜਿੱਥੇ ਆਪਾਂ ਹੁਣ ਬੈਠੇ ਹਾਂ ਭਾਈ, ਆਪਾਂ ਸੰਗਤ ਦੇ ਵਿੱਚ, ਮੈਨੂੰ ਮੂਰਖ ਨੂੰ ਸੰਸਾਰ ਤੋਂ ਮਹਾਰਾਜ ਤੂੰ ਪਾਰ ਲੰਘਾ। ਹਮ ਮੂੜ ਮੁਗਧ ਕਿਛ ਮਿੱਤ ਨਹੀਂ ਪਾਈ, ਤੂੰ ਅਗੰਮ ਵੱਡ ਜਾਣਿਆ। ਇੱਥੇ ਮਹਾਰਾਜ ਲਿਖਦੇ ਨੇ ਮੂੜ ਮੁਗਧ। ਜਿਹੜਾ ਮੂੜ ਲਿਖਿਆ ਮਹਾਰਾਜ ਪਹਿਲਾਂ ਉਹ ਲਿਖਿਆ ਇੱਕ ਮੂਰਖ। ਜਿੱਥੇ ਲਿਖਤਾ ਮੂੜ ਮੁਗਧ ਕਿਤੇ ਵੀ ਗੁਰਬਾਣੀ ਵਿੱਚ ਆਵੇ ਉਹਨੂੰ ਕਿਹਾ ਜਾਂਦਾ ਮਹਾਮੂਰਖ। ਜਿਵੇਂ ਪਾਤਸ਼ਾਹ ਕਹਿੰਦੇ ਨੇ ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਜੇ ਪਰਮੇਸ਼ਰ ਦਾ ਨਾਮ ਨਹੀਂ ਮੰਨਦਾ ਕਹਿੰਦੇ ਉਹ ਮਹਾਮੂਰਖ ਹੈ। ਇੱਥੇ ਮੁਗਧ ਤਾਂ ਮਹਾਰਾਜ ਲਿਖਿਆ। ਪਾਤਸ਼ਾਹ ਜੀ ਕਿਛ ਮਿੱਤ ਨਹੀਂ ਪਾਈ, ਮਹਾਰਾਜ ਇੰਨਾ ਮਹਾਮੂਰਖ ਹਾਂ ਮੈਂ, ਤੇਰੀ ਕਿਛ ਮਿੱਤੇ ਨਹੀਂ ਪਾ ਸਕਿਆ। ਤੂੰ ਅਗੰਮ ਬੜ ਜਾਣਿਆ, ਤੂੰ ਐਡਾ ਅਗੰਮ ਅਗੋਚਰ ਹੈ ਮਹਾਰਾਜ, ਮੈਂ ਤੇਰੀ ਕੋਈ ਵਡਿਆਈ ਨੂੰ ਜਾਣ ਨਹੀਂ ਸਕਿਆ। ਤੂੰ ਆਪ ਦਇਆਲ ਦਇਆ ਕਰ ਮੇਲੈ, ਹਮ ਨਿਰਗੁਣੀ ਨਿਮਾਣਿਆ। ਪਾਤਸ਼ਾਹ ਤੂੰ ਦਇਆ ਦਾ ਘਰ ਹੈ, ਜੀਵਾਂ ਤੇ ਦਇਆ ਕਰਦਾ। ਕਿਵੇਂ ਕਰਦਾ? ਮਹਾਰਾਜ ਕਹਿੰਦੇ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਛੰਦਾ। ਬਿਰਦ ਬੱਬੇ ਦੇ ਨਾਲ, ਜੇ ਬਿਰਦ ਕਹੇ ਤਾਂ ਬੁਢੇਪਾ ਆ ਜਾਣਾ। ਬਿਰਦ ਅਰਦਾਸ ਵਿੱਚ ਹੀ ਬੋਲਦੇ ਹਾਂ ਆਪਾਂ ਭਾਈ। ਇਹ ਮਹਾਰਾਜ ਦਾ ਸੁਭਾਅ ਹੈ, ਕੋਈ ਜਿੰਨਾ ਮਰਜ਼ੀ ਜੀਵ ਪਾਪ ਕਰਕੇ ਪਰ ਸ਼ਰਨ ਵਿੱਚ ਆ ਜਾਵੇ। ਇਹ ਨਹੀਂ ਹੈ ਵੀ ਆਪਾਂ ਪਾਪ ਕਰਕੇ ਆਉਣੇ ਨੇ, ਵੀ ਰੋਜ਼ ਪਾਪ ਕਰੀ ਜਾਈਏ ਫਿਰ ਬਖਸ਼ਾਈ ਜਾਈਏ, ਪਾਪ ਕਰੀ ਜਾਈਏ, ਫਿਰ ਉਹਨੂੰ ਵਿਦਵਾਨ ਹੈਵਾਨ ਦਾ ਦਰਜਾ ਦਿੰਦੇ ਨੇ ਵੀ ਹੈਵਾਨ ਹੈ। ਇੱਕ ਸ਼ੈਤਾਨ ਹੁੰਦਾ, ਇੱਕ ਹੈਵਾਨ ਹੁੰਦਾ। ਹੈਵਾਨੀਅਤ ਤੁਸੀਂ ਜਾਣਦੇ ਹੋ ਭਾਈ, ਹੁਣ ਮੈਨੂੰ ਇਹ ਕਹਿਣ ਦੀ ਜ਼ਰੂਰਤ ਨਹੀਂ। ਹੈਵਾਨੀਅਤ ਕੀ ਹੈ? ਛੋਟੀ ਛੋਟੀ ਬੱਚੀਆਂ ਦੇ ਨਾਲ ਜ਼ਬਰ ਜਨਾਹ ਹੋ ਰਿਹਾ, ਉਹ ਹੈਵਾਨੀਅਤ ਹੈ। ਉਹ ਆਪਣੀ ਹੋਂਦ ਨੂੰ, ਸ਼ੈਤਾਨ ਤਾਂ ਕੁਝ ਦੇਖ ਕੇ ਜ਼ੁਲਮ ਕਰਦਾ ਨਾ। ਹੈਵਾਨੀਅਤ ਵਿੱਚ ਆ ਜਦੋਂ ਬੰਦਾ ਆ ਜਾਂਦਾ ਫਿਰ ਕੁਝ ਨਹੀਂ ਦੇਖਦਾ, ਨਾ ਉਮਰ ਦੇਖਦਾ ਹੈ।
ਹੈਵਾਨੀਅਤ ਨੂੰ ਕਿਹਾ ਜਾਂਦਾ ਜਿਹਨੂੰ ਭਾਵ ਛੋਟੇ ਬੱਚੇ ਨਹੀਂ ਦੇਖਦਾ, ਆਪਣੇ ਮਾਤਾ ਪਿਤਾ ਬੁਢੇਪੇ ਨੂੰ ਨਹੀਂ ਦੇਖਦਾ ਹੈ, ਬਸ ਕਤਲ ਕਰ ਦੇਣੇ ਨੇ, ਮਾਰ ਦੇਣੇ ਨੇ। ਅੱਜ ਮੈਂ ਹੁਣ ਜੰਮੂ ਕਸ਼ਮੀਰ ਵਿੱਚ ਹੈਵਾਨੀਅਤ ਹੈ ਨਾ, ਬੇਕਸੂਰਾਂ ਨੂੰ ਮਾਰਿਆ ਗਿਆ। ਇਹ ਹੈਵਾਨੀਅਤ ਸ਼ੈਤਾਨ ਨਹੀਂ, ਸ਼ੈਤਾਨ ਤਾਂ ਕੁਝ ਸੋਚ ਵੀ ਲੈਂਦਾ, ਪਰ ਹੈਵਾਨੀਅਤ ਨਹੀਂ ਸੋਚਦਾ, ਉਹਨੇ ਜ਼ੁਲਮ ਕਰ ਲੈਣਾ। ਹੁਣ ਮਹਾਰਾਜ ਇਹੋ ਜਿਹੇ ਬੰਦਿਆਂ ਦੀ ਵੀ ਮਹਾਰਾਜ ਦਇਆ ਕਰਦੇ ਨੇ। ਹੁਣ ਕੌਡੇ ਰਾਖਸ਼ ਵਰਗੇ ਹੈਵਾਨੇ ਸੀ ਨਾ ਜਿਹੜੇ ਤਲ ਤਲ ਖਾਂਦੇ ਸੀ, ਪਰ ਜਦੋਂ ਸ਼ਰਨ ਵਿੱਚ ਆ ਗਏ, ਗੁਰੂ ਦੀ ਕਿਰਪਾ ਹੋ ਗਈ, ਫਿਰ ਭਾਈ ਕੌਡਾ ਬਣਾਤਾ ਉੱਥੇ ਜਿੱਥੇ ਤਲ ਤਲ ਖਾਂਦਾ ਸੀ, ਧਰਮਸ਼ਾਲਾ ਬਣਾਤੀ। ਫਿਰ ਨਾਮ ਜਪਣ ਲੱਗ ਗਿਆ ਤੇ ਆਪ ਜਪਿਆ, ਫਿਰ ਨਾਮ ਜਪਾਵੇ। ਜਾਂ ਨਾਨਕ ਧੂੜ ਮੰਗੈ ਤਿਸ ਗੁਰ ਸਿੱਖੀ। ਫਿਰ ਮਹਾਰਾਜ ਕਹਿੰਦੇ ਉਹਦੀ ਅਸੀਂ ਧੂੜ ਮੰਗਦੇ ਹਾਂ। ਹੁਣ ਇੱਥੇ ਪਾਤਸ਼ਾਹ ਕਹਿੰਦੇ ਨੇ ਤੂੰ ਆਪ ਦਿਆਲ ਦਇਆ ਕਰ ਮੇਲੈ, ਹਮ ਨਿਰਗੁਣੀ ਨਿਮਾਣਿਆ। ਅਸੀਂ ਤਾਂ ਮਹਾਰਾਜ ਨਿਰਗੁਣਾਂ ਦੇ ਨਾਲ ਭਰੇ ਹੋਏ ਹਾਂ, ਕੋਈ ਗੁਣੇ ਨਹੀਂ ਹੈ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਏਕ, ਇਹਨੂੰ ਕੱਸ ਕੇ ਬੋਲਾਂਗੇ ਸ਼ਬਦ ਨੂੰ। ਜੇ ਆਪਾਂ ਕਹਤਾ ਹਮ ਅਵਗੁਣ ਭਰੇ ਏਕ ਗੁਣ ਨਾਹੀ, ਫਿਰ ਤਾਂ ਆਪਾਂ ਕਹਿੰਦੇ ਵੀ ਇੱਕ ਗੁਣ ਸਾਡੇ ਵਿੱਚ ਹੈ ਨਹੀਂ, ਬਾਕੀ ਸਾਡੇ ਵਿੱਚ ਹੈਗੇ ਨੇ। ਸ਼ਬਦ ਨੂੰ ਬੋਲਣ ਦੇ ਨਾਲ ਬਾਣੀ ਦੇ ਅਰਥ ਬਦਲ ਜਾਂਦੇ ਨੇ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਵੀ ਇੱਕ ਵੀ ਗੁਣ ਨਹੀਂ ਮੇਰੇ ਤਾਂ ਮਹਾਰਾਜ। ਰੋਜ਼ ਜਪਜੀ ਸਾਹਿਬ ਪੜ੍ਹਦੇ ਨਾ ਆਪਾਂ, ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਭਾਈ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਨਾਨਕ ਤੇ ਵਿਸ਼ਰਾਮ ਲਾ ਕੇ ਪੜਾਂਗੇ ਬਾਣੀ ਨੂੰ। ਨਾਨਕ ਨਿਰਗੁਣ, ਮਹਾਰਾਜ ਅਸੀਂ ਨਿਰਗੁਣ ਹੈ, ਨਿਰਗੁਣ ਗੁਣਵੰਤਿਆਂ, ਤੂੰ ਗੁਣ ਦੇਣ ਵਾਲਾ ਪਾਤਸ਼ਾਹ। ਪਰ ਗੁਣ ਮਿਲਣਗੇ ਕਦੋਂ? ਜਦੋਂ ਅਸੀਂ ਜੁੜ ਜਾਵਾਂਗੇ, ਚਰਨਾਂ ਦੇ ਨਾਲ ਜੁੜ ਜਾਵਾਂਗੇ। ਫਿਰ ਮਹਾਰਾਜ ਕਹਿੰਦੇ ਨਿਮਾਣਿਆਂ ਨੂੰ ਪਾਤਸ਼ਾਹ ਤੇਰਾ ਸੁਭਾਅ ਹੈ, ਤੂੰ ਗਲ ਨਾਲ ਲਾ ਲੈਣਾ। ਅਨੇਕ ਜਨਮ ਪਾਪ ਕਰ ਭਰਮੇ, ਹੁਣ ਤਉ ਸਰਣਾਗਤ ਆਏ। ਅਨੇਕਾਂ ਜਨਮ ਭਰਮ ਦੇ ਪਾਪ ਕਰਦੇ ਭਟਕਦੇ ਰਹੇ ਆ, ਪਾਪ ਕਰ ਕਰਕੇ ਅਸੀਂ ਅਨੇਕਾਂ ਜਨਮਾਂ ਵਿੱਚ ਭਟਕਦੇ ਰਹੇ ਆ, ਪਰ ਤੇਰੀ ਮਿਹਰ ਨਾਲ ਤੇਰੀ ਸ਼ਰਨ ਵਿੱਚ ਆਏ ਹਾਂ। ਹੁਣ ਆਪਾਂ ਉਹਦੀ ਮਿਹਰ ਨਾਲੇ ਬੈਠੇ ਹਾਂ ਨਾ ਸ਼ਰਨ ਵਿੱਚ। ਉਦਮ ਮਤ ਪ੍ਰਭ ਅੰਤਰ ਜਾਮੀ, ਉਦਮ ਮਤ, ਉਹ ਮਤ ਦਿੰਦਾ ਮਹਾਰਾਜ ਸਾਨੂੰ, ਜਿਉਂ ਪ੍ਰੇਰੇ ਤਿਉਂ ਕਰਨਾ। ਜਿਵੇਂ ਉਹ ਪ੍ਰੇਰਦਾ ਫਿਰ ਆਪਾਂ ਉਦਾਂ ਹੀ ਚੱਲਣਾ ਨਾ। ਜੇ ਉਹਨਾਂ ਨੇ ਉਦਮ ਬਖਸ਼ਿਆ ਤਾਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ, ਤਾਂ ਸੰਗਤ ਵਿੱਚ ਆਉਂਦੇ ਹਾਂ, ਤਾਂ ਅਸੀਂ ਬਾਣੀ ਸਿਮਰਨ ਵਿੱਚ ਜੁੜ ਜਾਂਦੇ ਹਾਂ, ਸੇਵਾ ਜੁੜ ਜਾਂਦੇ ਹਾਂ। ਨਹੀਂ ਤਾਂ ਆਪਾਂ ਮਹਾਰਾਜ ਕਹਿੰਦੇ ਅਨੇਕ ਜਨਮ ਅਸੀਂ ਪਾਪੇ ਕਰਦੇ ਰਹੇ ਹਾਂ। ਮਹਾਰਾਜ ਦਇਆ ਕਰੋ ਰਖ ਲੇਵੋ ਹਰ ਜੀਓ, ਹਮ ਲਾਗੈ ਸਤਿਗੁਰ ਪਾਏ। ਪਾਤਸ਼ਾਹ ਮਿਹਰ ਕਰੋ, ਰੱਖਿਆ ਕਰੋ, ਅਸੀਂ ਤੇਰੀ ਸ਼ਰਨ ਤੇਰੀ ਚਰਨ ਵਿੱਚ ਆਏ ਹਾਂ, ਤੇਰੀ ਸ਼ਰਨ ਵਿੱਚ ਆ। ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਧਾਰਨਾ ਪੜ੍ਹ ਲਈ ਫਿਰ ਸਮਾਪਤੀ। ਇਤਿਹਾਸ ਦੀ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ ਭਾਈ। ਮਹਾਰਾਜ ਚਰਨਾਂ ਵਿੱਚ ਇਹੀ ਬੇਨਤੀ ਕਰੀਏ, ਪਾਤਸ਼ਾਹ ਚਰਨੀ ਲੱਗਿਆਂ ਦੀ ਓੜ ਨਿਭਾਈ ਦਾਤਿਆ, ਚਰਨੀ ਲੱਗਿਆਂ ਦੀ, ਲੱਗਿਆਂ ਦੀ ਓੜ ਨਿਭਾਈ ਦਾਤਿਆ, ਚਰਨੀ ਲੱਗਿਆਂ ਦੀ।
ਚਰਨੀ ਲੱਗਿਆਂ ਦੀ ਓਟ ਨਿਭਾਈ ਦਾਤਿਆ, ਚਰਨੀ ਲੱਗੇ, ਚਰਨੀ ਲੱਗਿਆਂ ਦੀ ਓਟ ਨਿਭਾਈ ਦਾਤਿਆ, ਚਰਨੀ ਲੱਗਿਆਂ ਦੀ।
ਲੱਗਿਆਂ ਦੀ ਓੜ ਨਿਭਾਈ ਦਾਤਿਆ, ਚਰਨੀ ਲੱਗਿਆਂ ਦੀ, ਲੱਗਿਆਂ ਦੀ ਓੜ ਨਿਭਾਈ ਦਾਤਿਆ, ਚਰਨੀ ਲੱਗਿਆਂ ਦੀ।
ਚਰਨੀ ਲੱਗਿਆਂ ਦੀ ਓੜ ਨਿਭਾਈ ਦਾਤਿਆ, ਚਰਨੀ ਲੱਗਿਆਂ ਦੀ, ਚਰਨੀ ਲੱਗਿਆਂ ਦੀ ਓਟ ਨਿਭਾਈ ਦਾਤਿਆ, ਚਰਨੀ ਲੱਗਿਆਂ ਦੀ।
ਨਿਭਜੇ ਗੁਰਾਂ ਦੇ ਨਾਲ ਸਾਡੀ, ਪੀਰਾਂ ਨਾਲ ਮਰੀਦਾਂ ਦੀ। ਨਿਭਜੇ ਗੁਰਾਂ ਦੇ ਨਾਲ ਸਾਡੀ, ਪੀਰਾਂ ਨਾਲ ਮਰੀਦਾਂ ਦੀ।
ਨਿਭਜੇ ਗੁਰਾਂ ਦੇ ਨਾਲ ਸਾਡੀ, ਪੀਰਾਂ ਨਾਲ ਮੁਰੀਦਾਂ ਦੀ। ਨਿਭਜੇ ਗੁਰਾਂ ਦੇ ਨਾਲ ਸਾਡੀ, ਪੀਰਾਂ ਨਾਲ ਮੁਰੀਦਾਂ ਦੀ।
ਨਿਭਜੇ ਗੁਰਾਂ ਦੇ ਨਾਲ ਸਾਡੀ, ਗੱਜ ਕੇ। ਪੀਰਾਂ ਨਾਲ ਮੁਰੀਦਾਂ ਦੀ, ਪੀਰਾਂ ਨਾਲ ਮੁਰੀਦਾਂ ਦੀ।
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 ਨਿਭ ਜੇ ਗੁਰਾਂ ਦੇ ਨਾਲ ਸਾਡੀ, ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਗੁਰਾਂ ਦੇ ਨਾਲ ਸਾਡੀ, ਪੀਰਾਂ ਨਾਲ ਮੁਰੀਦਾਂ ਦੀ।
ਨਿਭ ਜੇ ਗੁਰਾਂ ਦੇ ਨਾਲ ਸਾਡੀ, ਪੀਰਾਂ ਨਾਲ ਮੁਰੀਦਾਂ ਦੀ। ਨਿਭ ਜੇ ਗੁਰਾਂ ਦੇ ਨਾਲ ਸਾਡੀ, ਪੀਰਾਂ ਨਾਲ ਮੁਰੀਦਾਂ ਦੀ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੇ ਅਰਦਾਸ ਹਮਾਰੀ।